ਤਰੰਤਰੰਦੇ ਮੋਹੱਲਾ ਨਾਨਕ ਸਰ ਗਲੀ ਨੰਬਰ 5 ਦੇ ਵਿੱਚ ਇੱਕ ਗਰੀਬ ਪਰਿਵਾਰ ਤੇ ਉਸ ਸਮੇਂ ਦੁੱਖ ਦਾ ਪਹਾੜ ਟੁੱਟ ਗਿਆ ਜਦੋਂ ਇਸ ਪਰਿਵਾਰ ਦੇ ਘਰ ਦੀ ਛੱਤ ਡਿੱਗ ਗਈ ਹੈ ਤਾਂ ਘਰ ਦੀ ਛੱਤ ਡਿੱਗਣ ਕਾਰਨ ਪਰਿਵਾਰ ਦੇ ਕਈ ਲੋਕ ਜ਼ਖਮੀ ਵੀ ਹੋ ਗਏ ਪਤਾ ਲੱਗਿਆ ਸਵੇਰੇ 4:00 ਵਜੇ ਦੇ ਕਰੀਬ ਜਦੋਂ ਪਰਿਵਾਰ ਸੁੱਤਾ ਪਿਆ ਸੀ ਤਾਂ ਇਹ ਪਾਣਾ ਵੱਟ ਗਿਆ ਲਗਾਤਾਰ ਬਾਰਿਸ਼ਾਂ ਦੇ ਕਾਰਨ ਘਰਾਂ ਦੀਆਂ ਛੱਤਾਂ ਦੇ ਹਾਲਤ ਖਸਤਾ ਹੋਣ ਦੀਆਂ ਜਿਹੜੀਆਂ ਕਿ ਉੱਟ ਡਿੱਗ ਜਾਂਦੀਆਂ ਨੇ ਤੇ ਮਾਮਲਾ ਜਿਹੜਾ ਕਿ ਆਇਆ ਜਿੱਥੇ ਕਿ ਸਾਰਾ ਪਰਿਵਾਰ ਉਸ ਦੇ ਹੇਠਾਂ ਅਸ ਮੋੜੇ ਬੰਵਾਸੀ ਨੇ ਇਕੱਠੇ ਹੋ ਕੇ ਪਰਿਵਾਰ ਨੂੰ ਛੱਤ ਦੇ ਹੇਠਾਂ ਦੇ ਕੱਢਿਆ ਕਿ ਨਾ ਬਣ ਕਿੰਨਾ ਬਣ ਫਰਮਜੀਤ ਕੌਰ ਅੱਛਾ ਜਿਹੜਾ ਇਹ ਵਾਕਾ ਆ ਜਿਹੜਾ ਆਪਾਂ ਲੈਂਡਰ ਡਿੱਗਾ ਕੀ ਗੱਲ ਬਤੋਈ ਇਸ ਤੇ ਮਿਲ ਵੀ ਮਾਤਾ ਜੀ ਰੋਲਾ ਪਾਉਂਦੇ ਪਏ ਸੀ ਤੇ ਮੈਂ ਭੱਜ ਕੇ ਬਾਹਰ ਨਿਕਲੀ ਆ ਕਿੰਨੇ ਦਾ ਟਾਈਮ ਜੀ ਆ ਇਹ ਮੈਨੂੰ ਚੋ ਚਾਰ ਕਵੇ ਦਾ ਟਾਈਮ ਸੀ ਅੱਛਾ ਜੀ ਹਾਂਜੀ ਮੈਂ ਫਿਰ ਸਾਰਿਆਂ ਨੂੰ ਉਠਾਇਆ ਠੋੜੇ ਆਪਣੇ ਲਾਗੇ ਭੈਣ ਭਰਾਵਾਂ ਨੂੰ ਫਿਰ ਮੈਂ ਅੰਦਰ ਆਈਆਂ ਵੇਖਿਆ ਫਿਰ ਮੈਂ ਉੱਚੀ-ਉੱਚੀ ਬੱਚਿਆਂ ਨੂੰ ਠਾਇਆ ਉਹਨਾਂ ਨੂੰ ਹਾਂਜੀ ਤਾਂ ਸਾਰੇ ਥੱਲੇ ਆਏ ਹੋਏ ਸੀ ਬਹੁਤ ਬੁਰੀ ਹਾਲਤ ਇਹਨਾਂ ਦੀ ਹੋਈ ਸੀ ਕਹਿੰਦੇ ਕਿਸ ਤਰ੍ਹਾਂ ਦੀ ਕੰਡੀਸ਼ਨ ਹੀ ਜਿਹੜਾ ਤੁਸੀਂ ਦੇਖਿਆ ਬਹੁਤ ਬੁਰਾ ਹਾਲ ਸੀ ਬਹੁਤ ਬੁਰਾ ਹਾਲ ਸੀ ਇਹਨਾਂ ਦਾ ਹਾਂਜੀ ਬਹੁਤ ਮੰਦਾ ਹਾਲ ਸੀ ਇਹਨਾਂ ਦਾ ਜਿਹੜਾ ਕਮੇਟੀ ਘਰ ਇਹਨਾਂ ਦੇ ਪੈਸੇ ਜਿਹੜੇ ਪਾਸ ਹੋਏ ਸੀ ਤੇ ਉਹ ਇਹਨਾਂ ਨੂੰ ਮਿਲੇ ਨਹੀਂ ਨਹੀਂ ਜੀ ਆ ਗਏ 19 ਕੀ ਮੰਗ ਕਰਦੇ ਜੇ ਪ੍ਰਸ਼ਾਸਨ ਕੋਲੋਂ ਜਾਂ ਸਰਕਾਰ ਕੋਲੋਂ ਕੀ ਇਨਾਂ ਨੂੰ ਇਨਸਾਫ ਦਿੱਤਾ ਜਾਵੇ ਕੀ ਨਾ ਆਪਣਾ ਪੰਜੀ ਬਲਜੀਤ ਕੋਰ ਇਹ ਕਿਥੋਂ ਰਹਿਣ ਮਲੇ ਇੱਥੋਂ ਲੱਗੋ ਰਹਿਣ ਵਾਲੇ ਇਹ ਕੀ ਗੱਲਬਾਤ ਹੋਈ ਐ ਲੈਂਟਡ ਗਈ ਭਾਜੀ ਇਹਦੇ ਰਾਤ ਚ ਵੇਰੇ ਆਪਾਂ ਮੁੰਡਾ ਮੇਰਾ ਬਾਹਰ ਆਇਆ ਇਹਨੇ ਵੇਖਿਆ ਆਂਦਾ ਬਾਹਰੋਂ ਡੇ ਪਤਾ ਨਹੀਂ ਵੇਖੀਏ ਜਾ ਕੇ ਕੀ ਹੋਇਆ ਇਹਦੇ ਪਾਪਾ ਨੂੰ ਮੈਂ ਮਗਰਕ ਲਾਇਆ ਵਾ ਤੇ ਪੁੱਜੀ ਸਾਡੀ ਸਾਡੀ ਦੋਤੀ ਨੇ ਰੌਲਾ ਪਾਇਆ ਜਵਾ ਆਧਾ ਮੱਲੇ ਵਾਲਿਆਂ ਨੂੰ ਸੱਜਿਆ ਇਹਨਾਂ ਨੂੰ ਆਣ ਕੇ ਥੱਲੇੋਂ ਕੱਟਿਆ ਬਹੁਤ ਬੁਰਾ ਹਾਲ ਉਹਨਾਂ ਦਾ ਚਵਰਿਆਂ ਦਾ ਕਿਤੇ ਆਪ ਚੋਰਾ ਲੱਤੋਂ ਆਰੀ ਹੈ ਚੂਲੇ ਤੋਂ ਆਰੀ ਔਰ ਕੋ ਕੰਮਕਾਰ ਨਹੀਂ ਹੁੰਦਾ ਪੈਸਾ țeਲਣ ਇਹਨੂੰ ਮਿਲਦਾ ਬਹੁਤ ਗਰੀਬ ਆਦਮੀ ਬੰਦੇ ਆ ਸਾਰੇ ਬਹੁਤ ਦਾਖਲ ਕਰਾਏ ਜਾ ਕੇ ਇਹ ਕਿੰਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਜੇ ਲੈਂਡਰ ਡੱਗਾ ਤੁਸੀਂ ਕਹਿੰਦੇ ਕਮੇਟੀ ਘਰੋਂ ਪੈਸੇ ਨਹੀਂ ਪਾ ਰਹੇ ਫਿਰ ਪੰਜ ਬੜੀ ਵਾਰੀ ਆ ਪੁੱਛੀਂ ਤੇ ਢਾਂਡੀ ਇੰਨੀ ਢਾਂਡੀ ਚਰੀ ਜਾਂਦੀ ਐਡਾ ਬੁਰਾ ਹਾਲ ਇਹਨਾਂ ਦਾ ਕੋਈ ਹੂੰ ਬੜੀ ਵਰੀ ਗਈ ਆ ਹਾਂਜੀ ਵੀਰੇ ਬਣਾ। ਬਲਵੰਤ ਸਿੰਘ ਗੜੀ ਪੋਤਰੇ ਬੋਲਣ ਲਿਆ ਮੈਂ ਸਰ ਜੀ। ਇਹ ਗਰੀਬ ਪਰਿਵਾਰ ਵਾ ਇਹ ਪਾਜ ਨਾਲ ਥੱਲੇ ਆ ਗਏ ਆ। ਚਾਰੇ ਗਰੀਬ ਪਰਿਵਾਰ ਰੋਟੀ ਮਾ ਖਾਦੇ ਕਮ ਕਮਾਵੇ ਆਪਣੀ। ਇਹਨਾਂ ਦੇ ਫਾਇਦਾ ਕੀਤੀ ਜਾਵੇ। ਇਹਨਾਂ ਦੇ ਪੈਸੇ ਵੀ ਆਏ ਸਰਕਾਰ ਵੱਲੋਂ 1.2 ਲੱਖ ਰੁਪਇਆ ਸਰਕਾਰ ਪੈਸੇ ਨਹੀਂ ਪਾਉਂਦੀ ਇਹਨਾਂ ਨੂੰ। ਉਹ ਹੀ ਤੇੜੀ ਜਾਂਦਿਆਂ ਦਾ ਸਰਕਾਰ ਕੋਲੋਂ ਕਿਹੜੇ ਟਾਓ ਟਾਟ ਆ ਗਿਆ। ਉਹ ਸਰਕਾਰ ਪੈਸੇ ਪਾ ਕੇ ਦੇਵੇ ਇਹਨਾਂ ਨੂੰ। ਤੇ ਤੁਹਾਡਾ ਹਸਪਤਾਲ ਦਾਖਲ ਪਏ ਆ। ਅੰਮਰਸਾ ਲੈ ਆਏ ਇਹਨਾਂ ਨੂੰ। ਨਾ ਨਾ ਪੈਸਾ ਤੇਲਾ ਕੋਈ ਉਥੇ ਦਾ ਲਾਜ ਕੀਤਾ ਜਾਵੇ ਮਤ ਕਿਤੇ ਅਗਈ ਗ੍ਰਵੇਰ ਪਰਿਵਾਰ ਦੀ ਸਰਾਂ ਦੀ ਜਿਹੜੇ ਪੈਸੇ ਆਏ ਜਿਹੜੇ ਆਪਣੇ ਬਾਲੇ ਛਤਾਂ ਦੇ ਆਏ ਛੇ ਪੈਸੇ ਪਾਸ ਹੋ ਚੁੱਕੇ ਆ ਸਰਬ ਕੁਛ ਹੋ ਚੁੱਕਾ ਵਾ ਕਮੇਟੀ ਵਾਲੇ ਆਉਂਦੇ ਆ ਫੋਟੋ ਖਿੱਚ ਕੇ ਪੈਸੇ ਨਹੀਂ ਪਾਉਂਦੇ ਪੈ ਪੈ ਪੌਣ ਉਹ ਕਮਰਾ ਚ ਵਾਲੇ ਬਾਂਜੇ ਤੇ ਪਰਿਵਾਰ ਚੰਗਾ ਖੁਸ਼ੀ ਮਚ ਰਹੀ ਆ ਹੁਣ ਜਿਹੜੇ ਬੰਦੇ ਜਿਹੜੇ ਦਾਖਲ ਕਰਾਈ ਜਿਹੜੇ ਹਫਤੇ ਚ ਕਿੰਦਾ ਦੀ ਕੰਡੀਸ਼ਨ ਕੀ ਹੈ ਕੰਡੀਸ਼ਨ ਇੱਕ ਛੋਟੀ ਕੁੜੀ ਖੁਸ਼ੀ ਆ ਦਾ ਨਾਮ ਐਡ ਗੇ 9 ਸਾਲ ਦੀ ਆ ਉਹ ਕੁੰਦੀ ਬੋਲਦੀ ਨਹੀਂ ਪਈ ਹੂੰ ਕੁੰਦੀ ਦੀ ਉਹ ਕੇਂਦਰੀ ਦੀ ਘਰ ਦੀ ਇੱਕ ਉਦੀ ਵਾਈਫ ਉਹਦੀ ਉਹ ਸਾਡੇ ਇਥੇ ਲੱਗੀ ਉਹਦੇ ਖੂਨ ਦੇ ਉਲਟੀਆਂ ਨੂੰ ਹਣੀਆਂ ਉਹਦੇ ਕੋਈ ਬੋਲਿਆ ਜਾਣ ਡਿਆ ਬਹੁਤ ਮੰਦੀ ਹਾਲਤਾਂ ਨਾਲ ਦੀ ਮਦਦ ਕੀਤੀ ਜਾਵੇ ਤੇ ਅਨ ਬਸ ਇਹ ਚਾਹੀਦਾ ਆਣ ਗਵਾਣ ਨਹੀਂ ਬੋਲ ਇਥੋਂ ਬਤ ਕੀਤੀ ਸਾਦੀ ਸਾਰੇ ਕਿੰਨੇ ਨੇ ਮਦਦ ਕੀਤੀ ਆ ਗਰੀਬਾਂ ਬੰਦਿਆਂ ਦੀ ਹਾਂਜੀ ਮੇਰਾ ਨਾਮ ਬਲਵੇਰ ਕੌਰ ਇਹ ਮਤ ਜਿਹੜਾ ਲੈਂਟਰ ਡਿੱਗਾ ਇਹ ਕਿੰਨੇ ਕਦ ਜਿਹਾ ਵਾਕਾ ਆ ਆਪਣਾ ਇਹ ਸਾਰਾ ਲੈਂਟਰ 4:30 ਵਜੇ ਦਾ ਵਾਕਾ ਹਾਇਆ हां ਅਸੀਂ ਇਹ ਕੋਠੇ ਤੋਂ ਉੱਪਰ ਤਾਂ ਚੜ ਕੇ ਵੇਖਿਆ ਮੇਰਿਆਂ ਦੋ ਬੇਟੀਆਂ ਉਹਨਾਂ ਨੇ ਵੇਖਿਆ ਅਸੀਂ ਭੱਜਿਆ ਇਹ ਮੁੰਡੇ ਨੇ ਬੜਾ ਰੌਲਾ ਪਾਇਆ ਸੇਮਬਰ ਜੀ ਤੇ ਚਟਾ ਮੁੰਡਾ ਤੇ ਬਾਕੀ ਦੇ ਜੀ ਵੀ ਸਾਰੇ ਮੱਲੇ ਵਾਲ ਇਕੱਠੇ ਹੋਏ ਆ ਇਹਨਾਂ ਨੂੰ ਵਿਚਾਰੇ ਨੂੰ ਖਿੱਚ ਤੋ ਕੇ ਬਾਹਰ ਕੱਢਿਆ ਤੇ ਮੁੜ ਕੇ ਐਂਬੂਲੇਂਸ ਵਾਲਿਆਂ ਨੇ ਕੁੜੀ ਨੇ ਹੱਥ ਲਾ ਕੇ ਉਹਨਾਂ ਵਿਚਾਰੇ ਨੂੰ ਫੋਨ ਕੀਤਾ ਤੇ ਐਂਬੂਲੇਂਸ ਵਾਲ ਆਏ ਆ ਐਂਬੂਲੇਂਸ ਵਾਲਿਆਂ ਨੇ ਮੁੜ ਕੇ ਦੋ ਦਾ ਲੱਤ ਕੇ ਖੜਿਆ ਨਾਲ ਹੋਰ ਵੀ ਜਿਹੜੇ ਮਗਰ ਮੁੰਡੇ ਸੀ ਵਿਚਾਰਿਆਂ ਨੇ ਕਿਸੇ ਨੇ ਲੀਡੇ ਕੋਪੜੇ ਪਛਾਏ ਆ ਜੋ ਅੱবি ਜਿੰਨੀ ਹਲਪ ਹੋਈ ਆ ਵਿਚਾਰਿਆਂ ਨੇ ਸਭ ਨੇ ਕੀਤੀ ਕਰਾਈ ਆ ਇਹਨਾਂ ਦੇ ਇਹੋ ਆ ਪਈ ਸਹੂਲਤ ਹੋ ਜਾਏ ਵਿਚਾਰਾਂ ਦਾ ਕਮਰੇ ਦੇ ਵੀ ਕੀ ਹਾਲਤ ਹੋਈ ਆ ਪੈਸੇ ਮਨਜ਼ੂਰ ਹੋਏ ਸੀ ਪੈਸੇ ਵੀ ਨਹੀਂ ਮਿਲੇ ਇਹਨਾਂ ਨੂੰ ਪੈਸੇ ਨਾ ਮਿਲਣ ਦਾ ਕਰਕੇ ਲੈਂਟਰ ਰੱਪਾ ਵਿਚਾਰਾਂ ਦਾ ਜਿਹੜਾ ਮੜਾ ਚੰਗਾ ਸੀ ਤੇ ਰੋਟੀ ਮਸਾਂ ਹੀ ਮਾਰ ਕੇ ਕਮਾਉਂਦੇ ਸੀ ਦਿਖਾਉਂਦੇ ਵਿਚਾਰ ਨੇ ਗੜਕ ਬੱਚੇ ਬਹੁਤ ਹੀ ਹਾਲਤ ਇਹਨਾਂ ਦੀ ਮਾੜੀ ਹੈਗੀ ਆ ਇਹਨਾਂ ਦੀ ਜਿੰਨੀ ਵੀ ਸਹੂਲਤ ਕੀਤੀ ਜਾਵੇ ਵੱਧ ਤੋਂ ਵੱਧ ਕੀਤੀ ਜਾਵੇ ਸਹੂਲਤ ਆਪਣਾ ਇਹ ਆਪਣਾ ਨਾਈਸ ਮੈਂ ਪਿਛਲੀ ਇਹ ਕਿਥੋਂ ਰਹੇ ਨਾਲ ਵੀਰ ਨਾਨਕ ਸਰਮੱਲੇ ਤਰਨਤਨ ਜੀ ਆ ਜਿਹੜਾ ਲੈਂਡਰ ਡਿੱਗਾ ਹੋਇਆ ਜੀ ਕੀ ਗੱਲਬਾਤ ਕਿਸ ਤਰ੍ਹਾਂ ਡਿੱਗਾ ਇਹ ਲੈਂਡਰ ਚਾਰਕਵੇ ਦੀ ਕੋਈ ਗੱਲ ਹੈ ਜੀ ਇਹ ਮਾਦਾ ਰੋਂਦੇ ਪਿਆ ਸੀ ਬਾਹਰ ਤੇ ਅਚਾਨਕ ਇਹਨਾਂ ਨੂੰ ਵੇਖਣ ਆਏ ਸੀ ਤੇ ਇੱਥੇ ਆਣ ਕੇ ਵੇਖਿਆ ਤੇ ਇਹਨਾਂ ਦੇ 6 ਜਨੇ ਪਰਿਵਾਰ ਦੇ ਸਾਰੇ ਥੱਲੇ ਆਏ ਸੀ ਤੇ ਉਹਨਾਂ ਨੂੰ ਕੋਈ ਵੀ ਤੇ ਨਾਲ ਗਰੰਟ ਲੱਗਾ ਸੀ ਉਹਨਾਂ ਨੂੰ ਤੇ 6 ਜਣੇ ਵਿੱਚ ਵਿੱਚੇ ਕੋਣ ਕੋਣ ਸੀ 6 ਜਨੇ ਚਾਰ ਬੱਚੇ ਸੀ ਇਹਨਾਂ ਦੇ ਤੇ ਦੋ ਜੀ ਆਪ ਹੀ ਸੀ ਤੇ ਮਾਦਾ ਅਲੱਗ ਲੰਮੇ ਪਏ ਸੀ ਹੂੰ ਇਹ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਉਹਨਾਂ ਦੀ ਆ ਆਪਣਾ ਸਟੈਂਡ ਤੇ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈ ਗੈਸ ਟਾਈਮ ਅੰਮ੍ਰitsar ਤੋਂ ਅੰਮ੍ਰਸਰ ਵੀ ਤੇ ਹੋ ਕੇ ਰਫ ਰਹਾ ਤੇ ਬੱਚਿਆਂ ਦੀ ਉਮਰ ਕਿੰਨੀ ਕੀਗੀ ਜੀ ਬੱਚੇ 1 ਦੇ 2 ਉਹ ਹੈਗੇ ਜਿਹੜੇ ਉਹਨਾਂ 12 13 13 ਸਾਲਾਂ ਦੇ ਆ ਇੱਕ ਕੋਈ ਹੈਗੀ 7-8 ਸਾਲ ਦੀ ਤੇ ਇੱਕ ਮੇਂ 8-10 ਸਾਲ ਦੀ ਨੂੰ ਜੀ ਤੇ ਕੀ ਗਵਾਡ ਜੀ ਨਹੀਂ ਰਹਿੰਦੇ ਜੀ ਹਾਂਜੀ ਆਪਾਂ ਗਵਾਡ ਜੀ ਰਹਿੰਦੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਲੈਂਟ ਇਹਨਾਂ ਦੀ ਰੋਲੇ ਦੀ ਆਵਾਜ਼ ਆਉਂਦੀ ਸੀ ਤੇ ਅਚਾਨਕ ਵੇਖਣ ਆਇਆ ਮੈਂ ਚਾਰਕ ਵੇ ਉੱਧਾ ਹੀ ਉੱਥੇ ਜੀ ਮੈਂ ਵੇਖਿਆ ਆਣ ਕੇ ਤੇ ਇਦਾਂ ਬਰੰਗਾ ਤੇ ਕੀ ਆਪਣੀ ਮੰਗ ਕੀ ਹੈ ਜੀ ਉਹ ਮਾਸਟਰ ਜੀ